ਨਾ ਕੀਚੈ ਜਿਤ ਅੰਤ ਪਛੋਤਾਈਐ। ਸਤਿਗੁਰੂ ਕਾ ਉਪਦੇਸ਼ ਸੁਣ ਤੂੰ ਹੋਵੈ ਤੇਰੇ ਨਾਲੇ। ਕਹੈ ਨਾਨਕ ਮਨ ਪਿਆਰੇ ਤੂੰ ਸਦਾ ਸਦਾ ਸਮਾਲੇ। ਅਪਵਿੱਤ ਹੋਏ ਗੁਰਮੁਖ ਜਿਨੀ ਧਿਆਇਆ, ਪਵਿੱਤ ਮਾਤਾ ਪਿਤਾ ਕੁਟੰਬ ਸਹਿਤ ਸਿਉ ਪਵਿੱਤ ਸੰਗ ਸਬਾਈਆ। ਸੰਸਾ ਕਿਤੈ ਸੰਜਮ ਤਹੇ ਕਰਮ ਕਮਾਏ, ਸਹਸਾ ਜੀਉ ਮਲੀਨ ਹੈ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਤੀਨੇ ਤਾਪ ਨਿਵਾਰਨ ਹਾਰਾ, ਦੁਖੰਤਾਂ ਸੁਖ ਰਾਸ, ਤਾ ਕੋ ਬਿਘਨ ਨਾ ਕੋ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਈ ਸਹਾਇ, ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਆ ਕਰਨੋ ਨਿਤਾਵੈ ਧਾਏ, ਸਭ ਥਾਈ ਹੋਏ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਜੀ ਸਹਾਇ। ਦਸਾਂ ਪਾਤਸ਼ਾਹ ਕੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਕਾ ਧਿਆਨ ਧਰ ਕੇ ਬੋਲੋ ਜੀ। ਪੰਜਾਰ ਪੁਆਈ ਧਨ ਸਿੱਖੀ ਕੇਸਾਂ ਸੁਆਸਾਂ ਸੰਗ ਨਿਬਾਹੀ, ਤੇਰਾ ਬੀਬੀਆਂ ਮਾਝਾਂ ਭੁਝੰਗੀਆਂ ਸਿੰਘਾਂ ਸਿੰਘਣੀਆਂ ਬੱਚਿਆਂ ਕੀ ਪਵਿੱਤਰ ਗੁਰਦੁਆਰਾਂ ਕਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੇ ਬੂਝ ਪਰਮ ਪਦ ਪਾਈ ਦੇ ਮਹਾਵਾਕ ਅਨੁਸਾਰ ਆਪ ਹੀ ਦੇ ਬਖਸ਼ੇ ਸਥਾਨ ਗੁਰਦੁਆਰਾ ਢਾਂਗ ਸਾਹਿਬ ਵਿਖੇ ਪਾਤਸ਼ਾਹ ਜੀ ਸੰਗਤਾਂ ਦੇ ਉਪਰਾਲਾ ਸਦਕਾ ਪਰਸੋਂ ਕੇ ਰੋਜ਼ ਤੋਂ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜਿਨ੍ਹਾਂ ਦੇ ਸ਼ਹੀਦੀ ਪੁਰਬ ਨੂੰ ਮੁੱਖ ਰੱਖਦੇ ਹੋਏ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਸ੍ਰੀ ਅਖੰਡ ਪਾਠ ਸਾਹਿਬ ਪਰ ਆਰੰਭ ਕਰਵਾਏ ਗਏ ਸਨ। ਮਹਾਰਾਜ ਜੀ, ਇਸ ਸਮੇਂ ਆਪ ਦੀ ਮਹਾਨ ਕਿਰਪਾ ਰਹਿਮਤ ਬਖਸ਼ਿਸ਼ ਹੋਈ ਹੈ। ਬਾਣੀ ਆਦਿ ਤੋਂ ਮੱਧ ਮੱਧ ਤੋਂ ਸੰਪੂਰਨਤਾਈ ਬਾਣੀ ਪੜ੍ਹ ਕੇ ਭੋਗ ਪਾਏ ਗਏ ਹਨ। ਪਾਤਸ਼ਾਹ ਪਾਠੀ ਸਿੰਘਾਂ ਕੋਲੋਂ ਬਾਣੀ ਦਾ ਜਾਪ ਕਰਦਿਆਂ, ਸੇਵਾਦਾਰਾਂ ਕੋਲ ਸੇਵਾ ਕਰਦਿਆਂ, ਸੰਗਤਾਂ ਕੋਲੋਂ ਬਾਣੀ ਸਰਵਣ ਕਰਦਿਆਂ ਇੱਕ ਨਹੀਂ ਬਹੁਤ ਸਾਰੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਅਣਜਾਣ ਬੱਚੇ ਸਮਝ ਕੇ ਬਖਸ਼ ਲੈਣਾ ਜੀ। ਅਗਾਂਹ ਵਾਸਤੇ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੇ, ਸੁਣਨ ਦੇ, ਸੇਵਾ ਕਰਨ ਦੀ ਬਲ ਬੁੱਧੀ ਤੇ ਸਮਰੱਥਾ ਬਖਸ਼ਿਸ਼ ਕਰਨੀ। ਪੜ੍ਹੀ ਸੁਣੀ ਬਾਣੀ ਸੋਧ ਕੇ ਦਰਗਾਹ ਸੱਚਖੰਡ ਵਿਖੇ ਪ੍ਰਵਾਨ ਕਰਨੀ। ਪੜ੍ਹੀ ਸੁਣੀ ਬਾਣੀ ਦਾ ਮਹਾਤਮ ਸੰਗਤਾਂ ਦੇ ਹਿਰਦਿਆਂ ਵਿੱਚ ਵਸਾਉਣਾ। ਪਾਤਸ਼ਾਹ ਜੀ, ਉਹ ਸੰਗਤਾਂ ਨੇ ਤਿੰਨੇ ਦਿਨ ਤਨ ਮਨ ਧਨ ਮਾਇਆ ਨਾਲ, ਰਸਤਾਂ ਵਸਤਾਂ ਨਾਲ ਸੇਵਾਵਾਂ ਕੀਤੀਆਂ ਹਨ। ਪਾਤਸ਼ਾਹ ਸਭਨਾਂ ਦੀਆਂ ਸੇਵਾਵਾਂ ਦਰ ਪ੍ਰਵਾਨ ਕਰਨੀਆਂ, ਸਭਨਾਂ ਨੂੰ ਗੁਰਸਿੱਖੀ ਜੀਵਨ ਦਾਤ, ਬੱਚਿਆਂ ਨੂੰ ਗੁਰਮਤਿ ਵਿੱਦਿਆ ਸੁਮੱਤ ਲੰਮੇਰੀ ਉਮਰ ਬਖਸ਼ਿਸ਼ ਕਰਨੀ, ਕਾਰੋਬਾਰ ਤਰੱਕੀਆਂ ਬਖਸ਼ਿਸ਼ ਕਰਨੀਆਂ, ਆਉਣ ਵਾਲੇ ਸਮੇਂ ਦੀਆਂ ਖੁਸ਼ੀਆਂ ਵਾਧੇ ਤਰੱਕੀਆਂ ਬਖਸ਼ਿਸ਼ ਕਰਨੀਆਂ, ਆਪਣਾ ਮਿਹਰਾਂ ਭਰਿਆ ਹੱਥ ਰੱਖਣਾ। ਪਾਤਸ਼ਾਹ ਜੀਓ, ਸੰਗਤਾਂ ਵੱਲੋਂ ਆਪ ਹੀ ਸੋਹਣੇ ਪੁਸ਼ਾਕੇ ਪਹਿਨਾਏ ਗਏ ਹਨ, ਅੰਗੀਕਾਰ ਕਰਨੇ, ਲੋਕ ਪਰਲੋਕ ਵਿੱਚ ਪਰਦੇ ਕੱਜਣੇ, ਜਿਨ੍ਹਾਂ ਖਜ਼ਾਨਿਆਂ ਵਿੱਚੋਂ ਸੇਵਾ ਹੋਈ ਹੈ ਖਜ਼ਾਨੇ ਭੰਡਾਰੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ, ਚਰਨਾਂ ਦੀ ਪ੍ਰੀਤੀ ਨਾਮ ਬਾਣੀ ਦਾ ਪਿਆਰ ਬਖਸ਼ਿਸ਼ ਕਰਨਾ, ਦਰ ਆਈਆਂ ਸੰਗਤਾਂ ਦੀ ਹਾਜ਼ਰੀ ਤਿਲ ਫੁੱਲ ਭੇਟਾਵਾਂ ਦਰ ਤੇ ਪ੍ਰਵਾਨ ਕਰਨੀਆਂ, ਸੰਗਤਾਂ ਦੇ ਕਦਮ ਕਦਮ ਲੇਖੇ ਵਿੱਚ ਲਾਉਣੇ। ਪਾਤਸ਼ਾਹ ਸੰਪੂਰਨ ਤਾਈ ਤੋਂ ਉਪਰੰਤ ਆਨੰਦ ਸਾਹਿਬ ਸੰਪੂਰਨ ਜਾਪ ਦੀ ਅਰਦਾਸ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ। ਪੰਚਮ ਕੜਾਹ ਪ੍ਰਸ਼ਾਦ ਦੇਗ ਸਜਾ ਕੇ ਹਾਜ਼ਰ ਹੈ। ਗੁਰੂ ਕੇ ਲੰਗਰ ਹਾਜ਼ਰ ਹਨ, ਅਨਕ ਪ੍ਰਕਾਰ ਭੋਜਨ ਬਹੁ ਕੀਏ ਬਹੁ ਵਿੰਜਨ ਮਿਸ਼ਟਾਏ, ਕਰੀ ਪਾਕ ਸਾ ਸੋਚ ਪਵਿੱਤਰਾ, ਹੁਣ ਲਾਵੋ ਭੋਗ ਹਰ ਰਾਏ। ਭੋਗ ਲੱਗਿਆ ਸੀਸ ਪ੍ਰਸਾਦ, ਸੰਗਤ ਵਿੱਚ ਪਰਤਾਉਣ ਦੀ ਆਗਿਆ ਹੋਵੇ, ਜੋ ਜੀ ਛਕੇ ਪਵਿੱਤਰ ਨਾਮ ਵਾਹਿਗੁਰੂ ਵਾਹਿਗੁਰੂ ਦਾ ਜਾਪ ਜਪੇ। ਪਾਤਸ਼ਾਹ ਕਰੋ ਕਿਰਪਾ, ਹੁਕਮ ਨਾਮੇ ਦਾਤ ਬਖਸ਼ੋ, ਸੰਗਤਾਂ ਨੂੰ ਨਿਹਾਲ ਕਰੋ। ਉਪਰੰਤ ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ ਦੇ ਮਹਾਵਾਕ ਅਨੁਸਾਰ ਆਪਣੇ ਪਿਆਰਿਆਂ ਨੂੰ ਕੀਰਤਨ ਕਰਨ ਦੀ ਆਗਿਆ ਬਖਸ਼ਿਸ਼ ਕਰੋ, ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ੋ, ਸਰਬੱਤ ਦਾ ਭਲਾ ਕਰੋ। ਸੇਈ ਪਿਆਰੇ ਮੇਲ ਜਿਨ ਮਿਲਿਆ ਤੇਰਾ ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਗਿਆ ਭਈ ਅਕਾਲ ਕੇ ਤਵੇ ਚਲਾਇਓ ਪੰਥ, ਸਭ ਸੇਖਨ ਕੋ ਹੁਕਮ ਹੈ ਗੁਰੂ ਮਾਨਿਓ।
ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ, ਜੋ ਪ੍ਰਭ ਕੋ ਮਿਲਿਓ ਚ ਹੈ ਖੋਜ ਸ਼ਬਦ ਮੈਂ। ਰਾਜ ਕਰੇਗਾ ਖਾਲਸਾ ਆਕੀ ਰਹਿ ਨਾ, ਵਾਰ ਹੋਏ ਸਮ ਮਿਲਣਗੇ ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਉਤਰੇ, ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨ। ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨ। ਬੋਲੇ ਸੋ ਨਿਹਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸਿਰ ਧਰ ਤਲੀ ਗਲੀ ਵਿਦਿਆ ਇਤ ਮਾਰਗ ਪੈ ਧਰੀਜੈ, ਸਿਰ ਦੀਜੈ ਕਾਮ ਨਾ ਕੀਜੈ। ਸੁਲਤਾਨਾ ਤਿਉ ਜੋਤੀ ਸੰਗ ਜੋਤ ਸਮਾਨਾ। ਸੂਰਜ ਕਿਰਨ ਮਿਲੇ ਜੋਤੀ ਜੋਤ ਰਲੀ, ਸੰਪੂਰਨ ਕੀਆ ਰਾਮ। ਸਤਨਾਮ ਸ੍ਰੀ ਵਾਹਿਗੁਰੂ। ਤਿਲੰਗ ਮਹਲਾ ਪਹਿਲਾ। ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹ ਤਨ ਆਇਆ ਪਾਹੇ ਪਿਆਰੀ, ਲੀਤੜਾ ਪਰਦਾਈ। ਮੇਰਾ ਕੰਤ ਨ ਭਾਵੈ ਚੋਲੜਾ ਪਿਆਰੀ, ਕਿਉ ਤਨ ਸੀਜੈ ਜਾਈ। ਏ ਤਨ ਮਾਇਆ ਪਾਹਿਆ ਪਿਆਰੀ, ਪ੍ਰੀਤੜਾ ਲੱਖ ਲਾਈ। ਮੇਰਾ ਕੰਤ ਨ ਭਾਵੈ ਚੋਲੜਾ ਪਿਆਰੇ,
ਤਨ ਮਨ ਛੁਡਾ ਦੋ, ਕਮਰੇ 'ਚ ਦੇ ਜਾਓ।
ਕਿਉ ਤਨ ਸੀਜੈ ਜਾਈ। ਹਾਂ ਕੁਰਬਾਨ ਜਾਉ ਮਿਹਰਬਾਨਾ, ਹਾਂ ਕੁਰਬਾਨ ਜਾਉ, ਹਾਂ ਕੁਰਬਾਨ ਜਾਉ ਤਿਨਾ ਕੈ ਲੈਣ ਜੋ ਤੇਰਾ ਨਾਮ, ਲੈਣ ਜੋ ਤੇਰਾ ਨਾਮ ਤਿਨਾ ਕੈ ਹਉ ਸਤਿਗੁਰ ਮੰਨ ਜਾਉ। ਰਹਾਉ। ਕਾਇਆ ਰਮਣ ਦੇਖੀਐ ਪਿਆਰੇ, ਪਾਈਐ ਨਾਮ ਮਜੀਠ। ਰੰਗਣ ਵਾਲਾ ਜੇ ਰੰਗੈ ਸਾਹਿਬ, ਐਸਾ ਰੰਗ ਨ ਡੀਠ। ਜਿਨ ਕੇ ਚੋਲੇ ਰਤੜੇ ਪਿਆਰੀ, ਕੰਤ ਤਿਨਾ ਕੈ ਪਾਸ। ਧੂੜ ਤਿਨਾ ਕੀਜੇ ਮਿਲੈ ਜੀ ਕਉ ਨਾਨਕ ਕੀ ਅਰਦਾਸ। ਆਪੇ ਸਾਜੇ ਆਪੇ ਰੰਗੇ, ਆਪੇ ਨਦਰ ਕਰੇ। ਨਾਨਕ ਕਾਮਣ ਕੰਤੈ ਪਾਵੈ, ਆਪੇ ਹੀ ਲਾਵੇ।
ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ। ਨਾਨਕ ਕਾਮਣ ਧੰਦਾ ਪਾਵੈ, ਆਪੇ ਹੀ ਲਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਨੂੰ ਗੁਰਦੁਆਰਾ ਢਾਂਗ ਸਾਹਿਬ ਵਿਖੇ ਆਇਆਂ ਨੂੰ ਜੀ ਆਇਆਂ ਨੂੰ। ਸੰਤ ਮਹਾਰਾਜ ਸੰਤ ਬਾਬਾ ਬਲਬੀਰ ਸਿੰਘ ਧੰਨਵਾਦ, ਜਿਹੜੇ ਮਹਾਂਪੁਰਖ ਪਹੁੰਚੇ ਨੇ ਉਹਨਾਂ ਨੂੰ ਜੀ ਆਇਆਂ ਨੂੰ, ਉਹਨਾਂ ਦਾ ਧੰਨਵਾਦ। ਸ਼੍ਰੀ ਮਾਨ ਸੰਤ ਬਾਬਾ ਤੇਸ਼ਵਰ ਪ੍ਰਤਾਪ ਸਿੰਘ ਜੀ ਗੁਰਸਾਗਰ ਸਾਹਿਬ ਝੀਲ ਤੋਂ ਆਏ ਨੇ ਮਹਾਂਪੁਰਖ, ਜਿਨ੍ਹਾਂ ਨੇ ਕੀਰਤਨ ਉਪਦੇਸ਼ ਜਿਹੜਾ ਕੇ ਸੰਗਤ ਨੂੰ ਨਿਹਾਲ ਕੀਤਾ। ਮਹਾਂਪੁਰਖਾਂ ਦਾ ਉਚੇਚੇ ਤੌਰ ਤੇ ਧੰਨਵਾਦ, ਜੋ ਕਿ ਅਸੀਂ ਬੇਨਤੀ ਕੀਤੀ ਸੀ, ਮੈਂ ਵੀ ਬੇਨਤੀ ਹੈ ਤੁਹਾਨੂੰ ਜੀ ਦਰਸ਼ਨ ਦਿਓ, ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹੀਦੀ ਦਿਹਾੜਾ ਮਨਾਉਣਾ। ਦੀ ਸੰਗਤ ਨੇ ਪਿਆਰ ਦਿੱਤਾ, ਸਤਿਕਾਰ ਦਿੱਤਾ, ਮਹਾਂਪੁਰਖਾਂ ਨੇ ਬੜਾ ਸੋਹਣਾ ਹਰ ਜਗ੍ਹਾ ਸੰਗਤ ਨੂੰ ਸੁਣਾਇਆ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਮਹਾਂਪੁਰਖਾਂ ਦਾ ਧੰਨਵਾਦ। ਜਿੰਨੀ ਸੰਗਤ ਨੇ ਤਿੰਨ ਦਿਨ ਗਰਮੀ ਦੇ ਬਾਵਜੂਦ ਸੇਵਾ ਕੀਤੀ, ਕੋਈ ਦੂਰੋਂ ਨੇੜਿਓਂ ਸਾਰੇ ਆਏ, ਸਾਰਿਆਂ ਦਾ ਹੀ ਧੰਨਵਾਦ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਇਸ ਕਰਕੇ ਭਾਈ ਬੜਾ ਪੰਚਵੇਂ ਪਾਤਸ਼ਾਹ ਮਹਾਰਾਜ ਨੂੰ, ਸਿੱਖ ਧਰਮ ਨੂੰ, ਸਿੱਖ ਕੌਮ ਨੂੰ, ਕੁੱਲ ਕਾਇਨਾਤ ਨੂੰ ਬੜੀ ਦੇਣ ਹੈ। ਇਸ ਕਰਕੇ ਆਪਾਂ ਕੱਲੀਆਂ ਛਬੀਲਾਂ ਤੱਕ ਹੀ ਸੀਮਿਤ ਨਾ ਰਹੀਏ। ਆਪਣੇ ਆਪਣੇ ਪਿੰਡ ਦੇ ਨਿੱਜੀ ਗੁਰੂ ਘਰਾਂ ਵਿੱਚ ਜਦੋਂ ਸ਼ਹੀਦੀ ਪੁਰਬ ਹੋਵੇ ਨਾ, ਤਾਂ ਆਪਾਂ ਆਪਣੇ ਸਮਾਜ ਨੂੰ ਇਕੱਲੇ ਪਾਣੀ ਤੱਕ ਸੀਮਿਤ ਨਾ ਰੱਖੀਏ। ਪਾਣੀ ਪਿਲਾਉਣਾ ਬਹੁਤ ਚੰਗੀ ਗੱਲ ਹੈ, ਪਿਲਾਉਣਾ ਵੀ ਚਾਹੀਦਾ, ਗਰਮੀ ਦਾ ਮੌਸਮ ਹੈ, ਪਰ ਉਹਦੇ ਨਾਲ ਨਾਲ ਆਪਾਂ ਅਖੰਡ ਪਾਠ ਸਾਹਿਬ ਆਰੰਭ ਕਰਾਈਏ, ਸਾਰਾ ਪਿੰਡ ਗੁਰੂ ਘਰ ਜਾਵੇ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਸ਼ਹੀਦੀ ਸੰਬੰਧ ਦੇ ਵਿੱਚ ਸਾਰੇ ਸਾਰੇ ਆਪਾਂ ਸਮਾਗਮ ਰੱਖੀਏ ਤੇ ਆਪਣੇ ਬੱਚਿਆਂ ਨੂੰ ਅੱਗੇ ਉਪਦੇਸ਼ ਦੇਈਏ ਕਿ ਭਾਈ ਸ਼ਹੀਦੀ ਹੋਈ ਕਿਉਂ ਆ, ਠੀਕ ਆ ਕਿ ਨਹੀਂ? ਪਰ ਹੁਣ ਜੇ ਆਪਾਂ ਨੂੰ ਕੀ ਕਹਿੰਦੇ ਆ, ਲਓ ਜੀ ਮਿੱਠੇ ਪਾਣੀ ਦੇ ਦਿਨਾਂ, ਮਿੱਠੇ ਪਾਣੀ ਦੇ ਦਿਨ ਚੱਲਦੇ ਨੇ, ਮਿੱਠੇ ਪਾਣੀ ਦੇ ਦਿਨ ਨਹੀਂ ਭਾਈ ਚੱਲਦੇ, ਇਹ ਤਾਂ ਸਿੱਖ ਧਰਮ ਦੇ ਹਿਰਦੇ ਬਲੂੰਦਰੇ ਦਿਨ ਚੱਲਦੇ ਨੇ। ਗੁਰਮੁਖੋ, ਜੋ ਅੱਜ ਮਹਾਰਾਜ ਦੇ ਹੋਇਆ, ਜੇ ਅੱਜ ਸਾਡੇ ਬਾਪ ਨਾਲ ਹੋਵੇ ਨਾ, ਤਾਂ ਉਹ ਪੁੱਤ ਨੂੰ ਸਾਰੀ ਜ਼ਿੰਦਗੀ ਭੁੱਲਦਾ ਨਹੀਂ। ਜੇ ਅੱਜ ਕਿਸੇ ਨੂੰ ਕੈਂਸਰ ਆ ਨਾ, ਤਾਂ ਦੇਖੋ ਉਹਦੀ ਮੌਤ ਨਿਸ਼ਚਿਤ ਆ, ਤਾਂ ਉਹਦੇ ਪਰਿਵਾਰ ਨੂੰ ਪੁੱਛ ਕੇ ਦੇਖੋ, ਉਹ ਪਰਿਵਾਰ ਜੀ ਮਰਨੇ ਵਾਲਾ ਤਾਂ ਚਲੋ ਠੀਕ ਹੈ, ਪਰ ਜਿਹੜਾ ਉਹਦਾ ਪਰਿਵਾਰ ਉਹਨੂੰ ਜ਼ਿਆਦਾ ਦੁੱਖ ਲੱਗਦਾ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਦਾ ਤੱਤੀ ਤਵੀ ਤੇ ਬੈਠੇ ਤੇ ਧੰਨ ਸੀ ਮਹਾਰਾਜ ਦਾ ਜਿਗਰਾ ਜੋ ਦਿਨ ਚੱਲਦੇ ਨੇ ਸ਼ਹੀਦੀ ਦੇਣਾ ਮਹਾਰਾਜ ਦੇ। ਬਹੁਤ ਬਹੁਤ ਨਮਨ ਮਹਾਰਾਜ ਦੇ ਚਰਨਾਂ 'ਚ, ਬਹੁਤ ਬਹੁਤ ਨਮਨ। ਜਿਨ੍ਹਾਂ ਜਿਨ੍ਹਾਂ ਨੇ ਸੇਵਾ ਕੀਤੀ ਕੀਤੀ ਸਮਾਗਮ ਤੇ ਸਾਰਿਆਂ ਦਾ ਹੀ ਧੰਨਵਾਦ। ਮੈਂ ਕਿਸੇ ਦਾ ਨਾਂ ਨਹੀਂ ਲੈਣਾ ਕਿਉਂਕਿ ਸਾਰੇ ਹੀ ਜਿੰਨੇ ਗੁਰਮੁਖ ਪਿਆਰੇ ਨੇ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਮਹਾਂਪੁਰਖਾਂ ਨੂੰ ਬੇਨਤੀ ਹੈ ਕਿ ਬਾਬਾ ਫਤਿਹ ਪ੍ਰਤਾਪ ਸਿੰਘ ਜੀ ਵੀ ਅੱਗੇ ਸਤੰਬਰ 'ਚ ਵੱਡੇ ਸੰਤਾਂ ਦੀ ਬਰਸੀ ਹੈ, ਇਸੇ ਤਰ੍ਹਾਂ ਚਰਨ ਧੂੜ ਦਿਓ ਸਥਾਨ ਤੇ। ਬਾਬਾ ਬਲਵੀਰ ਸਿੰਘ ਬੇਨਤੀ ਮਹਾਰਾਜ ਆਪ ਜੀ ਵੀ ਦਿਓ। ਸਾਰੀ ਸੰਗਤ ਨੂੰ ਬੇਨਤੀ ਆ ਵੀ ਭਾਈ ਆਪਣਾ ਇਹ ਨਾ ਜਿਹੜਾ ਸ਼ੈੱਡ ਦੀ ਸੇਵਾ ਚੱਲ ਰਹੀ ਹੈ ਕਿ ਦੋ ਕੁ ਸਾਲ ਤੋਂ ਆਪਾਂ ਸ਼ੁਰੂ ਕਰਵਾਈ ਹੋਈ ਆ ਵੀ ਆਪਾਂ ਤਿੰਨ ਮਹੀਨੇ ਤੱਕ ਸਤੰਬਰ ਸੰਤਾਂ ਦੀ ਬਰਸੀ ਆ, ਕਿਤੇ ਆਪਾਂ ਨੇ ਟੀਨਾਂ ਪਾਉਣੀਆਂ ਏ। ਜੇ ਭਾਈ ਕੋਈ ਮਾਇਆ ਦੇ ਸਕਦਾ ਤਾਂ ਇੱਕ ਟੀਨ ਦੀ ਦੋ ਹਜ਼ਾਰ ਭੇਟ ਹੈ, ਇੱਕ ਸੌ ਸੱਤਰ ਟੀਨ ਪੈਣੀ ਆ। ਜੇ ਕੋਈ ਬੰਦਾ ਇੱਕ ਟੀਨ ਦੇ ਸਕਦਾ ਉਹ ਦੱਸ ਦੇਵੇ, ਜੇ ਕੋਈ ਦੋ ਦੇ ਸਕਦਾ ਉਹ ਦੱਸ, ਜੇ ਕੋਈ ਪੰਜ ਜਾਂ ਦਸ ਦੇ ਸਕਦਾ ਉਹ ਵੀ ਦੱਸ ਦੇਵੇ। ਇੱਕ ਟੀਨ ਘੱਟੋ ਘੱਟ ਦੋ ਹਜ਼ਾਰ ਤੋਂ ਲੈ ਕੇ ਚੌਵੀ ਸੌ ਦੀ ਪੈਣੀ ਹੈ। ਕੋਈ ਕਿਸੇ ਨੂੰ ਮਜਬੂਰੀ ਨਹੀਂ, ਕੋਈ ਨਹੀਂ ਸਾਨੂੰ ਨਾ ਦੱਸ ਦੇਵੇ, ਮਹੀਨੇ ਤੱਕ ਜਾਂ ਦੋ ਮਹੀਨੇ ਤੱਕ ਕੋਈ ਭੇਟਾ ਦੇ ਦੇਵੇ। ਆਪਾਂ ਨੇ ਇਹ ਤਿੰਨ ਮਹੀਨੇ ਤੋਂ ਪਹਿਲਾਂ ਪਹਿਲਾਂ ਇਹ ਸ਼ੈੱਡ ਜਿਹੜੀ ਟੀਨਾਂ ਹੈ, ਗੁਰੂ ਸਾਹਿਬ ਕਿਰਪਾ ਕਰਨ ਤਾਂ ਜੋ ਕਿ ਸੰਗਤ ਨੂੰ ਕੋਈ ਬਾਰਿਸ਼ ਦਾ ਮੌਸਮ ਹੁੰਦਾ ਹੈ, ਕੋਈ ਜਿੱਦਾਂ ਕੋਈ ਮੀਂਹ ਕਣੀ ਆ ਜਾਂ ਕੋਈ ਗਰਮੀ ਆ, ਤਾਂ ਆਪਾਂ ਉਹ ਪੰਡਾਲ ਦੇ ਅੰਦਰ ਦੀਵਾਨ ਹਾਲ ਜਿਹੜਾ ਆਪਾਂ ਬਣਾਉਣਾ ਸ਼ੈੱਡ ਦੇ ਅੰਦਰ, ਤੇ ਆਪਾਂ ਉਹ ਜਿਹੜਾ ਕਾਰਜ ਹੈ ਉਹਨੂੰ ਆਪਾਂ ਨੇਪਰੇ ਚਾੜ੍ਹ ਸਕੀਏ। ਮੇਰੀ ਸੰਗਤ ਨੂੰ ਬੇਨਤੀ ਆ ਵੀ ਭਾਈ ਜੇ ਕਿਸੇ ਦੇ ਮਨ ਨੇ ਕਿਸੇ ਦੇ ਭਾਈ ਟੀਨਾਂ ਦੀ ਸੇਵਾ ਕਰਨੀ ਹੋਵੇ ਤਾਂ ਮੈਨੂੰ ਜ਼ਰੂਰ ਦੱਸ ਸਕਦਾ ਹੈ। ਤੇ ਜ਼ਰੂਰ ਬੇਨਤੀ ਹੈ ਭਾਈ ਸਾਰੇ ਜਾਣੇ ਜਿੰਨੇ ਕੁ ਹੈਗੇ ਆ ਜ਼ਰੂਰ ਵੱਧ ਤੋਂ ਵੱਧ ਮਦਦ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਬੀਬੀਆਂ ਨੂੰ ਬੇਨਤੀ ਹੈ ਭਾਈ ਵੀ ਤੁਸੀਂ ਇੱਦਾਂ ਹੀ ਬੈਠੇ ਰਹੋ, ਪਹਿਲਾਂ ਪ੍ਰਸ਼ਾਦਾ ਭਾਈਆਂ ਨੂੰ ਛਕਾਉਣਾ ਹੈ। ਬੇਨਤੀ ਹੈ ਸਾਰਿਆਂ ਨੂੰ ਜੀ।
ਘੰਟੀ ਕਿੱਥੇ ਭਾਈ? ਜਾਓ ਜੀ।
ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ।